ਠੀਕ ਆ, ਆਪਾਂ ਮੰਨ ਲੈਂਦੇ ਆ ਵੀ ਇੱਕ ਜਿਹੜਾ ਅਕਾਲ ਤਖਤ ਸਾਹਿਬ ਦਾ ਫੈਸਲਾ ਸੀਗਾ, ਉਹ 'ਤੇ ਨਾਰਾਜ਼ਗੀ ਸੀ ਸਿੱਖਾਂ ਦੀ, ਉਹ ਨਾਰਾਜ਼ਗੀ ਦੇ ਵਿੱਚੋਂ ਨਿਕਲਿਆ। ਬ- ਕੁਛ ਤਰ੍ਹਾਂ ਨੂੰ ਲ- ਲੱਗ ਸਕਦਾ ਵੀ ਉਹ ਇਵੇਂ ਨਹੀਂ ਹੋਣਾ ਚਾਹੀਦਾ ਸੀ ਜਦੋਂ ਸਜ਼ਾ ਮਿਲ ਗਈ ਸੀ। ਪਰ ਜਿਹੜੀ ਸਜ਼ਾ ਵੀ ਤਾਂ ਤੁਸੀਂ ਵੇਖੋ, ਇੱਕ ਜਿਹੜਾ ਗੁਨਾਹਗਾਰ ਆ ਉਹਨੂੰ ਤੁਸੀਂ ਦੇ ਕੇ ਬਰਛਾ ਬਿਠਾਤਾ, ਉਹਨੂੰ ਰਾਖੀ ਤੇ ਬਿਠਾਤਾ। ਹੁਣ ਗੁਨਾਹਗਾਰ ਬੰਦੇ ਨੂੰ ਰਾਖੀ ਤੇ ਤਾਂ ਨਹੀਂ ਨਾ ਬਹਾਓਗੇ, ਕਿਉਂਕਿ ਪੰਥ ਦੇ ਮਨ 'ਚ ਇਹ ਸੀ ਵੀ ਇਹਨਾਂ ਨੂੰ Akali Dal ਤੋਂ ਚੱਲਦਾ ਕੀਤਾ ਜਾਵੇ। ਉਹ ਬਸ ਉਹ ਉਹ ਜਿਹੜੇ ਅਧੂਰ ਉਹ ਉੱਥੇ ਅਧੂਰਾ ਰਹਿ ਗਿਆ ਜੀ। ਅਸਲ ਨਾਲ ਜੀ ਇਹ ਇਹ- ਇਹ ਜਦੋਂ ਹਾਰੇ ਆ ਨਾ, ਹਾਰ ਤੋਂ ਬਾਅਦ ਇਹਨੂੰ ਐਂ ਸਮਝਦੇ ਆ ਵੀ ਦੂਜੀਆਂ ਪਾਰਟੀਆਂ ਦਾ ਜਿਹੜਾ ਸੋਸ਼ਲ ਮੀਡੀਆ ਤਕੜਾ ਸੀ ਉਹ ਸਾਨੂੰ ਟਰੋਲ ਕਰ ਗਿਆ ਤਾਂ ਅਸੀਂ ਹਾਰ ਗਏ। ਐਕਚੁਅਲ ਇਹ ਨਹੀਂ ਸਮਝਦੇ ਵੀ ਸੋਸ਼ਲ ਮੀਡੀਆ ਜਿਹੜਾ ਲੋਕਾਂ ਦਾ ਕੀ ਆ, ਲੋਕਾਂ ਦਾ ਨੁਮਾਇੰਦਾ ਜ਼ਮੀਨ ਤੇ ਜਿਹੜੇ ਫਿਰ ਰਹੇ ਆ। ਇਹ ਤੋਂ ਪਹਿਲਾਂ ਇਹਨਾਂ ਦਾ ਕੀ ਸੀਗਾ, ਇਹਨਾਂ ਕੋਲੇ ਆਪਦੇ ਚੈਨਲ ਸੀਗੇ ਜਿਹੜੇ ਕੰਟਰੋਲਡ ਸੀਗੇ, ਜਿਹੜਾ ਟੀਵੀ ਮੀਡੀਆ ਸੀ। ਹੁਣ ਤੁਹਾਡੇ ਵਰਗੇ ਚੈਨਲ ਆ ਗਏ, ਹੁਣ ਹਰੇਕ ਬੰਦੇ ਦੀ ਗੱਲ ਜਾ ਰਹੀ ਹੈ ਅੱਗੇ।
ਕਿਵੇਂ ਵੇਖਦੇ ਭਾਈ ਅਮਰੀਕ ਸਿੰਘ ਦੀ ਬੇਟੀ ਨੂੰ ਪ੍ਰਸ਼ਾਸਨ ਵੱਲੋਂ ਬੁਲਾਉਣਾ? ਇੱਕ ਦਿਨ ਪਹਿਲਾਂ ਕਹਿ ਰਹੇ ਕਿ ਨਰਾਇਣ ਸਿੰਘ ਚੌੜਾ ਉਹਨਾਂ ਨੂੰ ਮਿਲੇ ਵੀ ਆ।
ਪਹਿਲਾਂ ਤਾਂ ਜੀ ਜਿਹੜੀ ਸਾਡੀ ਪ- ਪੁਲਿਸ ਪ੍ਰਸ਼ਾਸਨ ਆ, ਉਹਦਾ ਰਵੱਈਆ ਇੱਕ ਪੁਲਿਸ ਸਟੇਟ ਦਾ ਇੱਥੇ, ਉਹਨਾਂ ਦਾ ਇਹ ਨਹੀਂ ਵੀ ਲੋਕਾਂ ਦੇ ਸੇਵਾਦਾਰ ਆ। ਉਹ ਸਿੱਖਾਂ ਪ੍ਰਤੀ ਜਦੋਂ ਵੀ ਕੋਈ ਮਸਲਾ ਹੁੰਦਾ, ਉਹਨਾਂ ਦਾ ਰਵੱਈਆ ਇਸੇ ਤਰੀਕੇ ਦਾ ਹੀ ਹੁੰਦਾ ਜਿਵੇਂ ਉਹਨਾਂ ਨੇ ਇਹ ਭੈਣ ਜੀ ਹੋਣਾਂ ਨਾਲ ਕਰਿਆ।
ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਫੈਸਲਾ ਸੀ ਦੋ ਦਸੰਬਰ ਦਾ, ਉਸ ਫੈਸਲੇ ਤੇ ਕਿਤੇ ਨਾ ਕਿਤੇ ਪ੍ਰਤੀਕਰਮ ਆਉਣੇ ਚਾਲੂ ਹੋ ਗਏ ਆ। ਕੋਈ ਉਸ ਫੈਸਲੇ ਨੂੰ ਅਧੂਰਾ ਦੱਸ ਰਿਹਾ, ਤੇ ਜੇ ਆਪਾਂ Akali Dal ਬਾਦਲ ਦੀ ਗੱਲ ਕਰਦੇ ਆ, ਉਹਨਾਂ ਨੂੰ ਦਸ ਦਿਨ ਦੀਆਂ ਜੋ ਸਜ਼ਾਵਾਂ ਲਗਾਈਆਂ ਗਈਆਂ ਸੀ, ਸੁਖਬੀਰ ਸਿੰਘ ਬਾਦਲ ਇੱਥੋਂ ਉਹ ਤਨਖਾਹ ਲਗਾਈ ਗਈ ਸੀ, ਸਜ਼ਾ ਲਗਾਈ ਗਈ ਸੀ, ਉਹ ਭੁਗਤ ਕੇ ਜਾ ਚੁੱਕੇ ਆ। ਉਹ ਤੋਂ ਬਾਅਦ ਜੇ ਆਪਾਂ ਪ੍ਰਤੀਕਰਮ ਦੇ ਉਹਨਾਂ ਦਿਨਾਂ ਦੀ ਗੱਲ ਕਰਦੇ ਆ, ਜੋ ਤੀਸਰੇ ਦਿਨ ਦਾ ਪ੍ਰਤੀਕਰਮ ਸੀ ਨਰਾਇਣ ਸਿੰਘ ਚੌੜੇ ਵਾਲਾ, ਉਹ ਤੋਂ ਬਾਅਦ ਦੇ ਵਿੱਚ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਦੀ ਗੱਲ ਹੋਈ, ਜਥੇਬੰਦੀਆਂ ਉਹਦੇ ਹੱਕ ਦੇ ਵਿੱਚ ਪਹੁੰਚਦੀਆਂ ਵਾ। ਤੇ ਅੱਜ ਫੇਰ ਅਕਾਲ ਤਖਤ ਸਾਹਿਬ ਤੇ ਇੱਕ ਵੱਡਾ ਇਕੱਠ ਹੁੰਦਾ ਵਾ। ਅਕਾਲ ਤਖਤ ਸਾਹਿਬ ਦੇ ਸਕੱਤਰ ਦੇ ਬਾਹਰ ਮੀਡੀਆ ਨੂੰ ਸੰਬੋਧਨ ਹੋ ਕਿਹਾ ਜਾਂਦਾ ਕਿ ਜੇ ਨਰਾਇਣ ਸਿੰਘ ਚੌੜਾ ਨੂੰ ਪੰਥੋਂ ਛੇਕਿਆ ਜਾਂਦਾ ਵਾ ਜਾਂ ਸਿੰਘ ਸਾਹਿਬ ਕੋਈ ਇਹੋ ਜਿਹੀ ਗੱਲ ਕਰਦੇ ਆ, ਤੇ ਫੇਰ ਕੌਮ ਦਾ ਪ੍ਰਤੀਕਰਮ ਕੁਝ ਵੱਖਰਾ ਹੋਊਗਾ। ਵੇਖਦੇ ਹਾਂ ਆਉਣ ਵਾਲੇ ਸਮੇਂ 'ਚ ਫੈਸਲਾ ਕੀ ਆਉਂਦਾ। ਪਰ ਸਾਡੇ ਨਾਲ ਹੁਣ ਦਵਿੰਦਰ ਸਿੰਘ ਸੇਖੋਂ ਮਿਸਲ ਸਤਲੁਜ ਤੋਂ, ਜਿਹੜੇ ਖਾਸ ਕਰ ਉਹ ਵੀ ਇੱਥੇ ਪਹੁੰਚੇ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦਵਿੰਦਰ ਸਿੰਘ ਜੀ, ਕਿਵੇਂ ਵੇਖਦੇ ਹੋ ਸਾਰੇ ਘਟਨਾਕ੍ਰਮ ਨੂੰ ਤੁਸੀਂ, ਜੋ ਪ੍ਰਤੀਕਰਮ ਹੋਇਆ, ਦੋ ਤਰੀਕ ਦਾ ਫੈਸਲਾ ਸਿੰਘ ਸਾਹਿਬ ਦਾ, ਉਹ ਤੋਂ ਬਾਅਦ ਚ ਜੋ ਕੁਝ ਚੱਲ ਰਿਹਾ ਹੁਣ ਤੱਕ?
ਵੇਖੋ, ਜਦੋਂ ਕੌਮਾਂ ਚੇਤਨ ਹੋ ਜਾਂਦੀਆਂ ਨੇ, ਜਾਗ ਪੈਂਦੀਆਂ, ਤਾਂ ਉਹ ਸਥਾਪਤੀ ਦੇ ਉਲਟ ਜਿਹੜੇ ਪ੍ਰਤੀਕਰਮ ਆਉਂਦੇ ਆ, ਉਦੋਂ ਸਥਾਪਤੀ ਨੇ ਤੈਅ ਕਰਨਾ ਹੁੰਦਾ। ਦੋ ਰਸਤੇ ਹੁੰਦੇ ਆ। ਇੱਕ ਰਸਤਾ ਮੈਨੂੰ ਲੱਗਦਾ ਜਿਹੜਾ ਅਕਾਲ ਤਖਤ ਸਾਹਿਬ ਨੇ ਇਹਨਾਂ ਨੂੰ ਦਿੱਤਾ ਸੀ, ਇਹ ਇੱਕ ਐਸਕੇਪ ਦਿੱਤੀ ਸੀ ਵੀ ਤੁਸੀਂ ਹੁਣ ਪਾਸੇ ਹੋ ਜਾਓ। ਮੋਟੇ ਤੌਰ ਤੇ ਜੋ ਜਥੇਦਾਰ ਸਾਹਿਬ ਨੇ ਇਹਨਾਂ ਨੂੰ ਕਹਿ ਤਾ ਵੀ ਤੁਸੀਂ ਅਗਵਾਈ ਦੇ ਯੋਗ ਨਹੀਂ, ਤਾਂ ਇਹਨਾਂ ਨੂੰ ਪਾਸੇ ਹੋ ਜਾਣਾ ਚਾਹੀਦਾ ਸੀਗਾ। ਉਹ ਵੀ ਹੋ ਸਕਦਾ ਇਹਨਾਂ ਨੇ ਉਹ 'ਚ ਵੀ ਦਬਾਅ ਬਾਅਦ 'ਚ ਪਾਏ ਹੋਣਗੇ, ਆਪਾਂ ਕੋਈ ਸ਼ੱਕ ਨਹੀਂ ਹੈਗੇ।
ਤੇ ਜਦੋਂ ਫਿਰ ਉਹ ਨਹੀਂ ਹੁੰਦੇ ਪਾਸੇ, ਫਿਰ ਜਿਹੜਾ ਦੂਜਾ ਰਸਤਾ ਹੁੰਦਾ ਉਹ ਨਰੈਣ ਸਿੰਘ ਚੌੜੇ ਹੋਣਾ ਵਾਲਾ। ਸੋ ਇਹਨਾਂ ਨੂੰ ਖੁਦ ਇਹ ਸਮਝਣ ਦੀ ਲੋੜ ਆ। ਇਤਿਹਾਸ 'ਚ ਬਹੁਤ ਉਦਾਹਰਨਾਂ ਪਈਆਂ, ਆਪਣੇ ਇਤਿਹਾਸ 'ਚ ਵੀ ਬਹੁਤ ਪਈਆਂ, ਦੁਨੀਆ ਵਿੱਚ ਵੀ ਦੇਖੋ। ਜੇ ਆਪਾਂ ਦੋ ਮੁਲਕਾਂ ਨੂੰ ਵੇਖੀਏ, ਇੱਕ ਇੰਗਲੈਂਡ ਨੂੰ ਤੇ ਨਾਲ ਫਰਾਂਸ ਨੂੰ। ਇੰਗਲੈਂਡ ਦੇ ਵਿੱਚ ਜਦੋਂ ਚੇਂਜਸ ਆਈਆਂ, ਉਹਨਾਂ ਦੀ ਜਿਹੜੀ ਸਥਾਪਿਤ ਮੋਨਾਰਕੀ ਸੀ, ਉਹਨਾਂ ਨੇ ਚੇਂਜਸ ਐਕਸੈਪਟ ਕਰੀਆਂ, ਉਹਨਾਂ ਨੇ ਲੋਕਾਂ ਦੀ ਨੁਮਾਇੰਦਗੀ ਹੌਲੀ ਹੌਲੀ ਦੇਣੀ ਸ਼ੁਰੂ ਕਰਤੀ। ਦੂਜੇ ਪਾਸੇ ਫਰਾਂਸ ਨੇ ਨਹੀਂ ਕਰੀਆਂ, ਫਿਰ ਉਹ ਫਿਰ ਉਹ ਜਿਹੜੇ ਸਥਾਪਿਤ ਲੀਡਰ ਸੀ ਉਹਨਾਂ ਦਾ ਫਿਰ ਉੱਠ ਕੇ ਲੋਕਾਂ ਨੇ ਕਤਲੇਆਮ ਵੀ ਕਰਿਆ ਤੇ ਭਜਾਏ ਵੀ ਆ।
ਜੋ ਪ੍ਰਤੀਕਰਮ ਸੀ ਨਰਾਇਣ ਸਿੰਘ ਚੌੜਾ ਦਾ, ਤੀਸਰੇ ਦਿਨ ਦੀ ਆਪਾਂ ਗੱਲ ਕਰੀਏ, ਇਸੇ ਜਗ੍ਹਾ ਤੇ ਇਸੇ ਲੋਕੇਸ਼ਨ ਦੇ ਉੱਤੇ ਉੱਤੇ ਕਿੰਤੂ ਵੀ ਹੋਈ, ਕਿਸੇ ਨੇ ਚੁਰਾਸੀ ਨਾਲ ਜੋੜਿਆ। ਜੇ ਆਪਾਂ ਅਕਾਲੀ ਧੜੇ ਦੀ ਗੱਲ ਕਰਦੇ ਹਾਂ, ਉਹਨਾਂ ਉੱਨੀ ਸੌ ਚੁਰਾਸੀ ਦੇ ਨਾਲ ਵੀ ਜੋੜਿਆ ਸੀ, ਉਹਨਾਂ ਨੂੰ ਪੰਥੋਂ ਛੇਕਣ ਦੀਆਂ ਵੀ ਗੱਲਾਂ ਹੋਈਆਂ। ਅੱਜ ਤੁਸੀਂ ਹੱਕ ਦੇ ਵਿੱਚ ਪਹੁੰਚੇ ਹੋ, ਜਥੇਬੰਦੀ ਤੁਹਾਡੀ ਪਹੁੰਚੀ ਆ, ਇਹਨੂੰ ਕਿਵੇਂ ਵੇਖਦੇ ਹੋ?
ਦੇਖੋ, ਜਿਹੜਾ Akali Dal ਜਿਹਨੂੰ ਆਪਾਂ ਕਹਿੰਦੇ ਆ, ਮੁੱਢਲੇ ਤੌਰ ਤੇ ਉਹ ਜਿਹੜੀ ਬਿਮਾਰੀ ਨਾਲ ਸ਼ਿਕਾਰ ਆ, ਉਹ ਸਿਰੇ ਤੋਂ ਲੈ ਕੇ ਥੱਲੇ ਤੱਕ ਆ। ਉਹਨਾਂ ਨੂੰ ਪੰਥਕ ਰਵਾਇਤਾਂ ਦੀ ਵੀ ਸਮਝ ਹੈ ਨਹੀਂ, ਨਾ ਹੀ ਉਹਨਾਂ ਨੂੰ ਇਹ ਮਸਲਿਆਂ ਦੀ ਸਮਝ ਆ ਵੀ ਉਹਨਾਂ ਨੇ ਨੁਮਾਇੰਦਗੀ ਕਰਨੀ ਆ ਸਿੱਖਾਂ ਦੀ। ਉਹ ਜਦੋਂ ਹੁਣ ਜਿਹੜੀ ਆ ਤਾਂ ਜਮਾਂ ਹੀ ਜਦੋਂ ਆਪਾਂ ਕਹਿੰਦੇ ਆ ਵੀ ਉਹਨੂੰ ਚੁਰਾਸੀ ਨਾਲ ਇੱਕ ਸਿੱਖ ਵੱਲੋਂ ਜਿਹੜੀ ਕਾਰਵਾਈ ਨੂੰ ਕੰਪੇਅਰ ਕਰ ਰਹੇ ਆ, ਤਾਂ ਕਿਤੇ ਨਾ ਕਿਤੇ ਇਹਦਾ ਮਤਲਬ ਉਹਨੂੰ ਚੁਰਾਸੀ ਵਾਲੀ ਕਾਰਵਾਈ ਨੂੰ ਬਰੀ ਕਰ ਰਹੇ ਆ। ਫਿਰ ਤੁਸੀਂ ਜੇ ਉਹਦੇ ਨਾਲ ਕੰਪੇਅਰ ਕਰਦੇ ਆ, ਉਹ ਸੈਂਟਰ ਦੀ ਜਿਹੜੀ ਕਾਰਵਾਈ ਨਾਲ ਤੁਸੀਂ ਫਿਰ ਬਰੀ ਕਰ ਰਹੇ ਆ ਨਾ ਉਹਨੂੰ ਵੀ ਇਹ ਇੱਕ ਗੋਲੀ ਚੱਲੀ ਆ। ਦੂਜੀ ਗੱਲ, ਜਿਹੜਾ ਨਰੈਣ ਸਿੰਘ ਚੌੜੇ ਹੋਣਾ ਦਾ ਪ੍ਰਤੀਕਰਮ ਆ, ਦੇਖੋ ਉਹ ਠੀਕ ਆ, ਆਪਾਂ ਮੰਨ ਲੈਂਦੇ ਆ ਵੀ ਇੱਕ ਜਿਹੜਾ ਅਕਾਲ ਤਖਤ ਸਾਹਿਬ ਦਾ ਫੈਸਲਾ ਸੀਗਾ ਉਹ 'ਤੇ ਨਾਰਾਜ਼ਗੀ ਸੀ ਸਿੱਖਾਂ ਦੀ, ਉਹ ਨਾਰਾਜ਼ਗੀ ਦੇ ਵਿੱਚੋਂ ਨਿਕਲਿਆ। ਕੁਛ ਧਿਰਾਂ ਨੂੰ ਲੱਗ ਸਕਦਾ ਵੀ ਉਹ ਇਵੇਂ ਨਹੀਂ ਹੋਣਾ ਚਾਹੀਦਾ ਸੀ ਜਦੋਂ ਸਜ਼ਾ ਮਿਲ ਗਈ ਸੀ, ਪਰ ਜਿਹੜੀ ਸਜ਼ਾ ਵੀ ਤਾਂ ਤੁਸੀਂ ਵੇਖੋ, ਇੱਕ ਜਿਹੜਾ ਗੁਨਾਹਗਾਰ ਆ ਉਹਨੂੰ ਤੁਸੀਂ ਦੇ ਕੇ ਬਰਛਾ ਬਿਠਾਤਾ, ਉਹਨੂੰ ਰਾਖੀ ਤੇ ਬਿਠਾਤਾ। ਹੁਣ ਗੁਨਾਹਗਾਰ ਬੰਦੇ ਨੂੰ ਰਾਖੀ ਤੇ ਤਾਂ ਨਾ ਪਾਉਂਗੇ ਉਹਨੂੰ ਸਜ਼ਾ ਤਾਂ ਉਹ ਜੀ ਦਿਓਗੇ।
ਦੋ ਦਵਿੰਦਰ ਸਿੰਘ ਜੀ, ਦੋ ਤਰੀਕ ਦੇ ਫੈਸਲਾ ਤੁਸੀਂ ਆਪਣੇ ਤੌਰ ਤੇ ਕੀ ਵੇਖਦੇ ਹੋ? ਦੋ ਤਰੀਕ ਦਾ ਫੈਸਲਾ ਪੂਰਾ ਸੀ, ਅਧੂਰਾ ਸੀ, ਕਿਵੇਂ ਦਾ ਵਾ?
ਦੇਖੋ, ਜੇ ਆਪਾਂ ਦੇਖੀਏ ਜੀ ਮੌਜੂਦਾ ਪ੍ਰਬੰਧ ਦੇ ਵਿੱਚ ਵੀ ਜਥੇਦਾਰ ਸਾਹਿਬਾਨ ਦਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਢਾਂਚਾ, ਕਿਉਂਕਿ ਉਹ ਅਲਟੀਮੇਟਲੀ ਇੱਕ ਉਹਨਾਂ ਦੀ ਹੈਸੀਅਤ ਅਖੀਰ ਤੇ ਤਨਖਾਹਦਾਰ ਮੁਲਾਜ਼ਮ ਵਾਲੀ ਬਣਾ ਕੇ ਰੱਖ ਦਿੱਤੀ ਹੈ ਇਹਨਾਂ ਨੇ। ਉਹਦੇ ਵਿੱਚ ਉਹਨਾਂ ਦਾ ਦਲੇਰਾਨਾ ਫੈਸਲਾ ਸੀ ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ ਦਾ, ਠੀਕ ਆ। ਉਹਦੇ ਵਿੱਚ ਜਿਹੜਾ ਆਖਰੀ ਸੀ ਵੀ ਇਹਨਾਂ ਨੂੰ ਕੁਝ ਸਮੇਂ ਦੀ ਜਿਹੜੀ ਆਹ ਸਜ਼ਾ ਉਹ ਪੂਰੀ ਨਹੀਂ ਸੀ, ਕਿਉਂਕਿ ਪੰਥ ਦੇ ਮਨ 'ਚ ਇਹ ਸੀ ਵੀ ਇਹਨਾਂ ਨੂੰ Akali Dal ਤੋਂ ਚੱਲਦਾ ਕੀਤਾ ਜਾਵੇ। ਉਹ ਬਸ ਉਹ ਉਹ ਜਿਹੜੇ ਅਧੂਰ ਉਹ ਉੱਥੇ ਅਧੂਰਾ ਰਹਿ ਗਿਆ ਜੀ, ਉਹ ਅਧੂਰੇ ਦਾ ਪ੍ਰਤੀਕਰਮ ਹੈ।
ਸਿੰਘ ਸਾਹਿਬਾਨਾਂ ਦਾ ਪ੍ਰਤੀਕਰਮ ਤੇ ਪ੍ਰਤੀਕਰਮ ਤੋਂ ਬਾਅਦ ਦੇ ਵਿੱਚ ਜੋ ਖਾਸ ਕਰਕੇ Akali Dal ਦੇ ਵੱਡੇ ਲੀਡਰਾਂ ਵੱਲੋਂ ਕਿਰਦਾਰ ਕੁਸ਼ੀ ਵੀ ਕੀਤੀ ਜਾ ਰਹੀ ਆ, ਤੇ ਇੱਥੋਂ ਤੱਕ ਲਿਖਿਆ ਹੋਇਆ, ਇੱਧਰਲੇ ਪਾਸੇ ਸਿੰਘ ਸਾਹਿਬ ਵਾਲਾ ਪਾਸਾ ਵੇਖੀਏ, ਉਹਨਾਂ ਦੀਆਂ ਪੋਸਟਾਂ ਭਾਵੁਕ ਕਰਨੀਆਂ, ਅੱਜ ਵੀ ਉਹ ਭਾਵੁਕ ਹੋਏ ਸੀ। ਅੱਜ ਉਹ ਫਸੀਲ ਦੇ ਉੱਤੇ ਤਖਤ ਸ੍ਰੀ ਦਮਦਮਾ ਸਾਹਿਬ ਥੋੜ੍ਹਾ ਚਿਰ ਪਹਿਲਾਂ ਲਾਈਵ ਵੀ ਹੋਏ ਸੀ। ਉਹ ਭਾਵੁਕ ਹੁੰਦੇ ਆ ਬਾਰ-ਬਾਰ, ਪਰ ਅਜੇ ਤੱਕ ਅਸਤੀਫੇ ਦੀ ਵੀ ਗੱਲ ਕੀਤੀ ਉਹਨਾਂ ਨੇ, ਪਹਿਲਾਂ ਅਸਤੀਫਾ ਦੇਣ ਦੀ ਵੀ ਗੱਲ ਕੀਤੀ। ਕੀ ਲੱਗਦਾ ਏਡੀਆਂ ਉੱਚੀਆਂ ਪਦਵੀਆਂ ਨੂੰ ਕੋਸਣਾ, ਅੱਜ ਇੱਕ ਵੀਡੀਓ ਵਾਇਰਲ ਹੋਈ ਆ, ਵਿਰਸਾ ਸਿੰਘ ਵਲਟੋਹਾ ਜੀ ਨੇ ਕੀਤੀ, ਜਿਹੜੀ ਆਪਸ ਦੇ ਵਿੱਚ ਉਹਨਾਂ ਦੀ ਖਹਿਬਾਜੀ, ਕੀ ਲੱਗਦਾ ਉਹ ਵੀਡੀਓ ਤੇ ਕਹਿੰਦੇ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਕੋਲ ਸੀ, ਉਹ ਕਿਵੇਂ ਬਾਹਰ ਨਿਕਲਦੀ ਆ? ਇਹਨਾਂ ਘਟਨਾਵਾਂ ਨੂੰ ਕਿ ਕਿਰਦਾਰ ਕੁਸ਼ੀ ਨੂੰ ਕਿਵੇਂ ਵੇਖਦੇ ਆ?
ਦੇਖੋ, ਵੀਡੀਓ ਨੂੰ ਜਿਹੜਾ ਵੀ ਹੁਣ ਇਹ ਕੰਮ ਕਰ ਰਹੇ ਆ ਨਾ, ਇੱਕ ਜਦੋਂ ਗੁਰੂ ਸਾਹਿਬ ਦੀ ਨਜ਼ਰ ਪਾਸੇ ਹਟ ਜੇ ਉਦੋਂ ਕਦੇ ਵੀ ਸਿੱਧਾ ਨਹੀਂ ਪੈਂਦਾ। ਇਹਨਾਂ ਨੇ ਵੀਡੀਓ ਜ਼ਾਹਰ ਕੀਤੀ ਹੋਣੀ ਆ ਵੀ ਇੱਥੇ ਵੇਖੋ ਜੀ ਜਥੇਦਾਰ ਸਾਹਿਬ ਗਲ ਪੈ ਰਹੇ ਆ। ਸਿੱਖਾਂ 'ਚ ਸਾਰਿਆਂ 'ਚ ਇਹ ਸੀ ਵੀ ਜਥੇਦਾਰ ਹੁਣ ਤੁਹਾਨੂੰ ਤੁਹਾਡੇ ਵਰਗਿਆਂ ਨੂੰ ਮਤਲਬ ਮਿਣ ਮਿਣ ਥੋੜ੍ਹਾ ਕਰੂਗਾ, ਜਥੇਦਾਰ ਦਾ ਕੋਈ ਗਲ ਹੀ ਪਊਗਾ। ਪਰ ਜੋ ਤੁਸੀਂ ਰੋਹਬ ਰੱਖੂਗਾ ਹੀ, ਜੋ ਤੁਸੀਂ ਬੇਬੁਨਿਆਦ ਦੋਸ਼ ਜਾਂ ਤਾਂ ਤਾਂ ਲਾਉਂਦੇ ਹੋ ਨਾ, ਤੁਸੀਂ ਆਪ ਸੱਚੇ ਸੁੱਚੇ ਹੋਵੋ ਫਿਰ ਤਾਂ ਤੁਸੀਂ ਕਹੋ। ਤੁਸੀਂ ਤਾਂ ਉਹਦੀ ਭਾਈਵਾਲ ਰਹੇ ਆ ਭਾਜਪਾ ਦੀ ਸਾਰੀ ਜਿਹੜੀ ਹੈ ਤੁਸੀਂ ਸਿਆਸਤ ਕੀਤੀ ਆ, ਕੁਰਸੀਆਂ ਮਾਣੀਆਂ, ਜਾਇਦਾਦ ਇਕੱਠੀ ਕੀਤੀ ਆ, ਭਾਜਪਾ ਦੇ ਸਿਰ ਤੇ ਕੀਤੀ ਆ। ਸੋ ਉਹ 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 ਇਹਨਾਂ ਦਾ ਪੁੱਠਾ ਹੀ ਪੈਣਾ ਜੀ। ਇਹ ਜਿਹੜਾ ਹੁਣ ਜਥੇਦਾਰ ਸਾਹਿਬ ਦੀ ਵੀ ਇਹ ਕਿਰਦਾਰ ਕੁਸ਼ੀ ਕਰਨ ਤੇ ਲੱਗੇ ਆ, ਉਹ ਸਿਰਫ ਇਹ ਇਹਨਾਂ ਨੂੰ ਇਹ ਆ ਵੀ ਸਾਡੇ ਉਲਟ ਜਿਹੜਾ ਫੈਸਲਾ ਦੋ ਤਰੀਕ ਵਾਲਾ ਫੈਸਲਾ, ਹੁਣ ਇਹਨਾਂ ਦੀ ਸਾਜ਼ਿਸ਼ ਆ ਵੀ ਉਹ ਫੈਸਲੇ ਤੋਂ ਵੀ ਮੁਨਕਰ ਤਾਂ ਹੋ ਗਏ ਆ, ਕਿਉਂਕਿ ਸਿੰਘ ਸਾਹਿਬ ਨੇ ਤਾਂ ਕਿਹਾ ਸੀ ਤਿੰਨ ਦਿਨ 'ਚ ਅਸਤੀਫਾ ਜਮ੍ਹਾਂ ਕਰਾਓ, ਉਹ ਨਹੀਂ ਕਰਾਇਆ।
ਵੀ ਤਾਂ ਟਾਈਮ ਮਿਲ ਗਿਆ ਨਾ।
ਹਾਂਜੀ, ਉਹ ਟਾਈਮ ਫੇਰ ਇਹਨਾਂ ਨੇ ਲਿਆ ਕਿਸੇ ਤਰੀਕੇ। ਹੁਣ ਉਹ ਵੀਹ ਦਿਨ ਵੀ ਆ ਜਾਣੇ, ਉਹ ਕਿਹੜਾ ਗਾਂਹ ਟੱਪਣੇ ਆ। ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਉਹਨਾਂ ਨੂੰ ਦਬਾਅ ਪਾ ਕੇ ਤੇ ਉਹ ਫੈਸਲਾ ਬਦਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਹੁਣ ਪੰਥ ਜਾਗ ਚੁੱਕਿਆ, ਇਹ ਫੈਸਲਾ ਬਦਲ ਨਹੀਂ ਹੋਣਾ ਗਾ।
ਕਿਰਦਾਰ ਕੁਸ਼ੀ ਜਿਹੜੀ ਸਿੰਘ ਸਾਹਿਬਾਨਾਂ ਦੀ ਕਿਰਦਾਰ ਕੁਸ਼ੀ ਹੋ ਰਹੀ, ਖਾਸ ਕਰਕੇ ਟਰੋਲਿੰਗ ਜੋ ਸੋਸ਼ਲ ਮੀਡੀਆ ਤੇ ਆ, ਉਹਨੂੰ ਕਿਵੇਂ ਵੇਖਦੇ ਆ ਤੁਸੀਂ?
ਅਸਲ ਨਾਲ ਜੀ ਇਹ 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 ਜਦੋਂ ਹਾਰੇ ਆ ਨਾ, ਹਾਰ ਤੋਂ ਬਾਅਦ ਇਹਨੂੰ ਐਂ ਸਮਝਦੇ ਆ ਵੀ ਦੂਜੀਆਂ ਪਾਰਟੀਆਂ ਦਾ ਜਿਹੜਾ ਸੋਸ਼ਲ ਮੀਡੀਆ ਤਕੜਾ ਸੀ ਉਹ ਸਾਨੂੰ ਟਰੋਲ ਕਰ ਗਿਆ ਤਾਂ ਅਸੀਂ ਹਾਰ ਗਏ। ਐਕਚੁਅਲ ਇਹ ਨਹੀਂ ਸਮਝਦੇ ਵੀ ਸੋਸ਼ਲ ਮੀਡੀਆ ਜਿਹੜਾ ਲੋਕਾਂ ਦਾ ਕੀ ਆ, ਲੋਕਾਂ ਦਾ ਨੁਮਾਇੰਦਾ ਜ਼ਮੀਨ ਤੇ ਜਿਹੜੇ ਫਿਰ ਰਹੇ ਆ। ਇਹ ਤੋਂ ਪਹਿਲਾਂ ਇਹਨਾਂ ਦਾ ਕੀ ਸੀਗਾ, ਇਹਨਾਂ ਕੋਲੇ ਆਪਦੇ ਚੈਨਲ ਸੀਗੇ ਜਿਹੜੇ ਕੰਟਰੋਲ ਸੀਗੇ, ਜਿਹੜਾ ਟੀਵੀ ਮੀਡੀਆ ਸੀ। ਹੁਣ ਤੁਹਾਡੇ ਵਰਗੇ ਚੈਨਲ ਆ ਗਏ, ਹੁਣ ਹਰੇਕ ਬੰਦੇ ਦੀ ਗੱਲ ਜਾ ਰਹੀ ਆ ਅੱਗੇ। ਉਹ ਇਹਨਾਂ ਨੂੰ ਹਜੇ ਤਾਈਂ ਸਮਝ ਨਹੀਂ ਪੈ ਰਹੀ, ਇਹਨਾਂ ਨੂੰ ਲੱਗਦਾ ਵੀ ਸੋਸ਼ਲ ਮੀਡੀਆ ਨਾਲ ਹੀ ਟਰੋਲ ਕਰ ਲਾਂਗੇ ਤਾਂ ਅਸੀਂ ਆ ਜਾਂਗੇ, ਪਰ ਇਹ ਨਹੀਂ ਸਮਝਦੇ ਵੀ ਉਹ ਸੋਸ਼ਲ ਮੀਡੀਆ ਲੋਕਾਂ ਦਾ ਹੀ ਵਰਤਾਰਾ ਸੀਗਾ ਜਿਹਨੇ ਇਹਨਾਂ ਨੂੰ ਪਾਸੇ ਕਰਿਆ।
ਐਸਜੀਪੀਸੀ ਪ੍ਰਧਾਨ ਦਾ ਇੱਕ ਆਡੀਓ ਵੀ ਵਾਇਰਲ ਹੋ ਰਿਹਾ ਤੇ ਐਸਜੀਪੀਸੀ ਪ੍ਰਧਾਨ ਦਾ ਕਹਿ ਦੇਣਾ ਕਿ ਨਰੈਣ ਸਿੰਘ ਚੌੜਾ ਨੂੰ ਪੰਚੋ ਸ਼ੇਖ ਤੋਂ, ਬੀਬੀ ਜਗੀਰ ਕੌਰ ਨੂੰ ਆਡੀਓ ਜਿਹੜੀ ਵਾਇਰਲ ਹੋਈ ਉਹਦੇ ਚ ਗਾਲਾਂ ਕੱਢ ਦੇਣੀ ਆ, ਇਹਨਾਂ ਦੋਵਾਂ ਨੂੰ ਕਿੱਥੇ ਰੱਖਦੇ ਆ?
ਬੁਖਲਾਹਟ 'ਚ ਹੈ ਜੀ ਪਹਿਲੀ ਗੱਲ। ਦੂਸਰੀ ਗੱਲ, ਜੇ ਆਪਣੀ ਬੋਲਬਾਣੀ 'ਚ ਇਹ ਸ਼ਬਦ ਇਸ ਤਰੀਕੇ ਨਾਲ ਆਏ ਔਰਤ ਪ੍ਰਤੀ, ਤਾਂ ਤੁਸੀਂ ਪਹਿਲਾਂ ਵੀ ਤੁਹਾਡੀ ਸਮਝ ਇਹ ਹੋਊਗੀ ਵੀ ਤੁਸੀਂ ਔਰਤ ਨੂੰ ਇਵੇਂ ਦੇ ਸੋਚਦੇ ਆ। ਇਹ ਤਾਂ ਗੁਰਬਾਣੀ ਦੇ ਬਿਲਕੁਲ ਹੀ ਉਲਟ ਆ ਨਾ ਜੀ, ਸੋ ਕਿਉ ਮੰਦਾ ਆਖੀਏ ਜਿਸ ਜੰਮੇ ਰਾਜਾਨ। ਸੋ ਇਹ ਉਹੀ ਬਿਮਾਰੀ ਹੈ ਜੀ, ਸਾਰੇ ਇਹਨਾਂ ਦੇ ਥੱਲੇ ਤਾਂ ਹੀ ਵੜੀ ਵੀ ਆ।
ਬੀਬੀ ਜਗੀਰ ਕੌਰ ਤਾਂ ਕਹਿ ਰਹੇ ਆ, ਮੈਂ ਦੀ ਪਹਿਲਾਂ ਹੀ ਜਾਣਦੀ ਸੀ ਕਿ ਇਹਨਾਂ ਦੀ ਬੋਲਚਾਲ ਇਦਾਂ ਦੀ ਸੀ, ਪਰ ਬਹੁਤ ਦੇਰ ਬਾਅਦ ਬੋਲਿਆ। ਬੀਬੀ ਜਗੀਰ ਕੌਰ ਦਾ ਬਿਆਨ ਆਇਆ ਕਿ ਇਹ ਪ੍ਰਧਾਨ ਸਾਹਿਬ ਦੀ ਪਹਿਲਾਂ ਤੋਂ ਬੋਲੀ ਇਹੋ ਜਿਹੀ।
ਇਹ ਹੋ ਸਕਦਾ ਜੀ ਧਾਮੀ ਸਾਹਿਬ ਦਾ ਲੋਕਾਂ 'ਚ ਵੈਸੇ ਸੀ ਵੀ ਇਹਨਾਂ ਦਾ ਚੰਗਾ ਅਕਸ ਬਣ ਚੱਲਿਆ ਸੀਗਾ, ਪਰ ਗੁਰੂ ਜਦੋਂ ਤੁਹਾਨੂੰ ਦੱਸਿਆ ਵੀ ਗੁਰੂ ਜਦੋਂ ਪਰਦੇ ਖਾੜਦਾ ਫਿਰ ਛੱਡਦਾ ਨਹੀਂ ਨਾ ਜੀ। ਹੁਣ ਇਹਨਾਂ ਸਾਰਿਆਂ ਦੇ ਉਹ ਪਰਦੇ ਇੱਕ ਇੱਕ ਕਰਕੇ ਬਾਹਰ ਆ ਰਹੇ ਆ।
ਨਰਾਇਣ ਸਿੰਘ ਚੌੜਾ ਦੀ ਜਿਹੜੀਆਂ ਵੀਡੀਓ ਖਾਸ ਕਰਕੇ ਇੱਥੋਂ ਅੰਦਰੋਂ ਲੈ ਕੇ ਉਹ ਤੋਂ ਬਾਅਦ ਵਿੱਚ ਪ੍ਰਸ਼ਾਸਨ ਵੱਲੋਂ ਬੀਬੀ ਸਤਵੰਤ ਕੌਰ ਨੂੰ ਬੁਲਾਉਣਾ, ਉਹ 'ਤੇ ਵੀ ਕਾਫੀ ਪ੍ਰਤੀਕਰਮ ਆ ਰਹੇ ਆ, Akali Dal ਲੀਡਰਾਂ ਦੇ ਪ੍ਰਤੀਕਰਮ ਆ ਰਿਹਾ। ਅੱਜ ਵੀ ਤੁਸੀਂ ਜਿੱਥੇ ਪਹੁੰਚੇ ਹੋ ਉੱਥੇ ਵੀ ਅਕਾਲ ਤਖਤ ਸਾਹਿਬ ਦੇ ਬਾਹਰ ਸਕੱਤਰੇ ਦੇ ਬਾਹਰ ਵੀ ਗੱਲ ਹੋਈ ਕਿ ਇਹ ਫੈਸਲਾ ਨਹੀਂ ਲੈਣਾ ਚਾਹੀਦਾ ਪ੍ਰਸ਼ਾਸਨ ਨੂੰ, ਉਹਨਾਂ ਦੇ ਘਰ ਜਾ ਕੇ ਪੁੱਛਗਿੱਛ ਕਰ ਲੈਂਦੇ। ਕਿਵੇਂ ਵੇਖਦੇ ਭਾਈ ਅਮਰੀਕ ਸਿੰਘ ਦੀ ਬੇਟੀ ਨੂੰ ਪ੍ਰਸ਼ਾਸਨ ਵੱਲੋਂ ਬੁਲਾਉਣਾ? ਇੱਕ ਦਿਨ ਪਹਿਲਾਂ ਕਹਿ ਰਹੇ ਕਿ ਨਰਾਇਣ ਸਿੰਘ ਚੌੜਾ ਉਹਨਾਂ ਨੂੰ ਮਿਲੇ ਵੀ ਆ।
ਪਹਿਲਾਂ ਤਾਂ ਜੀ ਜਿਹੜੀ ਸਾਡੀ ਪੁਲਿਸ ਪ੍ਰਸ਼ਾਸਨ ਆ, ਉਹਦਾ ਰਵੱਈਆ ਇੱਕ ਪੁਲਿਸ ਸਟੇਟ ਦਾ ਇੱਥੇ, ਉਹਨਾਂ ਦਾ ਇਹ ਨਹੀਂ ਵੀ ਲੋਕਾਂ ਦੇ ਸੇਵਾਦਾਰ ਆ। ਉਹ ਸਿੱਖਾਂ ਪ੍ਰਤੀ ਜਦੋਂ ਵੀ ਕੋਈ ਮਸਲਾ ਹੁੰਦਾ ਉਹਨਾਂ ਦਾ ਰਵੱਈਆ ਇਸੇ ਤਰੀਕੇ ਦਾ ਹੀ ਹੁੰਦਾ ਜਿਵੇਂ ਉਹਨਾਂ ਨੇ ਇਹ ਭੈਣ ਜੀ ਹੋਣਾ ਨਾਲ ਕਰਿਆ। ਤੇ ਦੂਜੀ ਗੱਲ, ਜਿਹੜਾ ਇਹ ਸਾਰਾ ਆਪਾਂ ਕਹਿੰਦੇ ਭਾਈ ਨਰਾਇਣ ਸਿੰਘ ਚੌੜਾ ਨੂੰ ਕਿਉਂ ਮਿਲਿਆ, ਉਹ ਹੁਣ ਕੰਵਰਪਾਲ ਸਿੰਘ ਉਹਨਾਂ ਨੇ ਇੱਥੋਂ ਜ਼ਾਹਰ ਸਾਰਾ ਦੱਸਿਆ, ਉਹਨਾਂ ਨਾਲ ਮਿਲ ਕੇ ਆਏ ਆ ਵੀ ਉਹ ਪਹਿਲਾਂ ਕੀ ਹੁੰਦਾ ਸਿੱਖ ਦੇ ਮਨ 'ਚ ਦਰਦ ਆ। ਉਹ ਬੀਬੀ ਜੀ ਉਹਨਾਂ ਨੂੰ ਮਿਲੇ ਕਿਉਂਕਿ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਸੀਗੇ, ਉਹ ਆਪਦੇ ਸੁਝਾਅ ਦੇਣਗੇ ਵੀ ਭਾਈ ਇਹਨੂੰ ਐਂ ਕਰਕੇ, ਕਿਉਂਕਿ ਅਲਟੀਮੇਟਲੀ ਸਿੱਖਾਂ ਦੇ ਮਨ 'ਚ ਇਹ ਆ ਵੀ ਉਹਨਾਂ ਦੀ ਇੱਕ ਜਿਹੜੀ ਧਿਰ ਆ Akali Dal, ਉਹ ਸਰਜੀਤ ਹੋਵੇ ਤੇ ਉਹ ਸਿੱਖਾਂ ਦੀ ਨੁਮਾਇੰਦਗੀ ਕਰੇ। ਉਹ ਉਹ ਦਰਦ ਨੂੰ ਲੈ ਕੇ ਮਿਲੇ, ਫਿਰ ਉਹਨਾਂ ਨੂੰ ਕਿਤੇ ਲੱਗਿਆ ਜਾਂ ਇਹਨਾਂ ਜਾਂ ਇਹਨਾਂ ਨੂੰ ਧਾਮੀ ਸਾਹਿਬ ਨੂੰ ਮਿਲਿਆ, ਹੋ ਸਕਦਾ ਧਾਮੀ ਸਾਹਿਬ ਦਾ ਉਹਨਾਂ ਨਾਲ ਵੀ ਰੁਪਈਆ ਇਹੋ ਜਿਹਾ ਹੀ ਰਿਹਾ ਹੋਵੇ, ਤਾਂ ਉਹਨਾਂ ਨੂੰ ਕਿਤੇ ਲੱਗਿਆ ਹੋਵੇ ਵੀ ਇਹ ਤਾਂ ਉਹੀ ਲਾਣਾ ਇਕੱਠਾ ਹੋਇਆ, ਇਹ ਤਾਂ ਪਖੰਡ ਕਰਦੇ ਆ। ਸੋ ਉਹਨਾਂ ਨੇ ਜਿਹੜਾ ਫੈਸਲਾ ਲਿਆ।
ਮਿਸਲ ਸਤਲੁਜ ਕੀ ਸੋਚ ਰਹੀ ਹੈ ਆਉਣ ਵਾਲੇ ਸਮੇਂ 'ਚ, ਕੀ ਗਤੀਵਿਧੀਆਂ ਤੁਹਾਡੀਆਂ ਕਿਸ ਤਰ੍ਹਾਂ ਚੱਲ ਰਹੇ ਹੋ?
ਦੇਖੋ, ਆਪਣਾ ਪਹਿਲਾ ਟੀਚੇ ਦੋ ਆਪਾਂ ਲੈ ਕੇ ਚੱਲਦੇ ਹਾਂ ਜੀ। ਇੱਕ ਤਾਂ ਆਪਣਾ ਇਹ ਵੀ Akali Dal ਮੁੜ ਸਰਜੀਤ ਹੋਵੇ।
ਕਿਵੇਂ ਹੋਊਗਾ ਉਹ?
ਉਹਦੇ ਲਈ ਆਪਾਂ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਪਹਿਲਾਂ ਮੰਗ ਪੱਤਰ ਵੀ ਦੇ ਕੇ ਗਏ ਆ, ਸੁਝਾਅ ਜਦੋਂ ਮੰਗੇ ਸੀ ਉਹਨਾਂ ਨੇ।
ਫਸੀਲ ਤੋਂ ਵੀ ਕਹਿ ਚੁੱਕੇ ਆ ਕਿ ਛੇ ਮਹੀਨੇ ਦਾ ਟਾਈਮ ਕਮੇਟੀ ਬਣਾ ਦੇਣੇ। ਕੀ ਲੱਗਦਾ ਤੁਹਾਨੂੰ ਉਹ ਪੁਨਰ ਸਰਜੀਤੀ ਹੋ ਜੂਗੀ ਜਿਹੜਾ ਸੌ ਸਾਲ ਦਾ ਪਹਿਲਾਂ ਦਾ Akali Dal ਸੀ?
ਦੇਖੋ, ਜੇ ਸੁਹਿਰਦਤਾ ਨਾਲ ਇੱਕ ਉਹ ਕਮੇਟੀ ਬਣੇ ਜਿਹਨੂੰ ਆਪ ਲਾਲਚ ਨਾ ਹੋਵੇ ਤੇ ਦੁਬਾਰਾ ਤੋਂ ਮੈਂਬਰਸ਼ਿਪ ਸ਼ੁਰੂ ਕਰੇ ਤਾਂ ਉਹ ਹੋਊਗੀ, ਕੋਈ ਵੱਡੀ ਗੱਲ ਨਹੀਂ ਜੀ। ਹਾਂਜੀ, ਉਹਦੇ ਨਾਲ ਹੀ ਸਾਨੂੰ ਜਿਹੜੀਆਂ ਅੱਜ ਦੇ ਹਿਸਾਬ ਨਾਲ ਸੋਸ਼ਲ ਮੀਡੀਆ ਸਾਈਟ ਜਾਂ ਆਪਾਂ ਆਨਲਾਈਨ ਜਿਹਨੂੰ ਆਪਾਂ ਕਹਿ ਸਕਦੇ ਆਨਲਾਈਨ ਦੇ ਨਾਲ ਮੈਂਬਰਸ਼ਿਪ ਖੁੱਲ੍ਹੇ ਤੇ ਸਿੱਖ ਡਾਇਸਪੋਰਾ ਭਾਵਾਂ ਦੀ ਬਾਹਰ ਵੀ ਬੈਠਾ ਜਾਂ ਹਿੰਦੁਸਤਾਨ 'ਚ ਹੋਰ ਵੀ ਬੈਠਾ, ਉਹਦੀ ਵੀ ਨੁਮਾਇੰਦਗੀ ਹੋਣੀ ਚਾਹੀਦੀ ਉਹ 'ਚ, ਉਹ ਸਾਰੀ ਹੋਵੇ। ਤੇ ਦੂਜਾ ਆਪਾਂ ਇਹ ਮੰਗ ਕਰਦੇ ਹਾਂ, ਉੱਨੀ ਸੌ ਜਿਹੜਾ ਚੁਹੱਤਰ ਦੇ ਵਿੱਚ Akali Dal ਨੇ ਇੱਕ ਮਤਾ ਪਾਇਆ, ਉਹ ਮਤੇ ਵੱਲ ਨੂੰ ਮੁੜੇ ਆਪਦੀ ਜਿਹੜੀ ਜਿਹੜੀ ਲੜਾਈ ਆ ਸੰਘਰਸ਼ ਦੀ। ਜਦੋਂ ਆਪਾਂ ਦੋਨੇ ਚੀਜ਼ਾਂ ਸਿੱਧੀਆਂ ਸੇਧ ਕਰ ਲਾਂਗੇ ਤਾਂ ਬਿਲਕੁਲ ਜੀ ਮੁੜ ਸਰਜੀਤ ਹੋਊਗਾ।
Akali Dal ਜਿਹੜਾ ਨਵਾਂ ਬਣ ਕੇ ਆਊਗਾ, ਮਿਸਲ ਸਤਲੁਜ ਉਹਦਾ ਹਿੱਸਾ ਬਣੂਗੀ ਫਿਰ?
ਦੇਖੋ, ਉਹ ਪੰਥ ਜਿਵੇਂ ਫੈਸਲਾ ਕਰੂਗਾ, ਜੇ Akali Dal ਨਵਾਂ ਬਣ ਕੇ ਆਉਂਦਾ, ਉਹ ਜਿਹੜੀਆਂ ਆਪਾਂ ਮੰਗ ਟੀਚੇ ਰੱਖੇ ਆ, ਉਹ ਟੀਚਿਆਂ ਦੇ ਹਾਂ ਟੀਚਿਆਂ ਤੇ ਚੱਲਣਗੇ ਤਾਂ ਬਿਲਕੁਲ ਜੀ ਅਸੀਂ ਉਹਦਾ ਸਾਥ ਦੇਵਾਂਗੇ ਹਰ ਤਰੀਕੇ ਨਾਲ।
ਧੰਨਵਾਦ ਜੀ। ਦਵਿੰਦਰ ਸਿੰਘ ਸੇਖੋਂ ਸਾਡੇ ਨਾਲ ਸੀ ਮਿਸਲ ਸਤਲੁਜ ਤੋਂ। Akali Dal ਨਵੇਂ ਦੀ ਵੀ ਆਸ ਕੀਤੀ ਆ, ਕਾਮਨਾ ਕੀਤੀ ਆ। ਜਦ ਸਿੰਘ ਸਾਹਿਬ ਨੇ ਕਿਹਾ ਸੀ, ਉਹ ਕਹਿੰਦੇ ਕਿ ਇੱਕ ਚੰਗਾ Akali Dal ਆਊਗਾ ਤੇ ਮਿਸਲ ਸਤਲੁਜ ਵੀ ਨਾਲ ਚੱਲੂਗੀ। ਹਾਂ, ਨਰਾਇਣ ਸਿੰਘ ਚੌੜਾ ਤੇ ਪ੍ਰਤੀਕਰਮ ਦੀ ਗੱਲ ਕੀਤੀ ਆ ਕਿ ਨਰਾਇਣ ਸਿੰਘ ਚੌੜਾ ਦਾ ਪ੍ਰਤੀਕਰਮ ਜਿਹੜਾ ਸੀ ਉਹ ਅਕਾਲ ਤਖਤ ਸਾਹਿਬ ਦੇ ਬਾਕੀ ਫੈਸਲੇ ਸਾਰੇ ਠੀਕ ਸੀ, ਬਸ ਜਿਹੜਾ ਰਾਜਨੀਤਿਕ ਫੈਸਲੇ ਦੇ ਉੱਤੇ ਕਿਤੇ ਨਾ ਕਿਤੇ ਲੱਗਾ ਕਿ ਇਹ ਫੈਸਲਾ ਜਿਹੜਾ ਉਹ ਅਧੂਰਾ ਵਾ, ਉਸ ਫੈਸਲੇ ਪ੍ਰਤੀ ਨਰਾਇਣ ਸਿੰਘ ਚੌੜਾ ਦਾ ਪ੍ਰਤੀਕਰਮ ਸੀ। ਹਾਂ, ਬੀਬੀ ਸਤਵੰਤ ਕੌਰ, ਜਿਨ੍ਹਾਂ ਨੂੰ ਕਿ ਭਾਈ ਅਮਰੀਕ ਸਿੰਘ ਦੀ ਬੇਟੀ ਨੂੰ ਬੁਲਾ ਕੇ ਪ੍ਰਸ਼ਾਸਨ ਵੱਲੋਂ ਪੁੱਛ ਪੜਤਾਲ ਕੀਤੀ ਗਈ ਆ, ਉੱਤੇ ਤੇ ਦਲ ਖਾਲਸੇ ਨੇ ਸਵਾਲ ਚੁੱਕੇ ਆ ਤੇ ਇਹਦੇ ਵਿੱਚ ਦਵਿੰਦਰ ਸਿੰਘ ਸੇਖੋਂ ਜੀ ਨੇ ਕਿਹਾ ਕਿ ਨਰਾਇਣ ਸਿੰਘ ਚੌੜਾ ਤੇ ਇੱਕ ਦਿਨ ਪਹਿਲੋਂ ਜਦੋਂ ਆਉਂਦੇ ਆ ਦਰਬਾਰ ਸਾਹਿਬ ਦੇ ਵਿੱਚ ਤੇ ਉੱਤੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਮਿਲਦੇ ਆ। ਕੀ ਵੇਖਦੇ ਹਰਜਿੰਦਰ ਸਿੰਘ ਧਾਮੀ ਨੂੰ ਤਲਬ ਕੀਤਾ ਜਾਂਦਾ। ਹਰਜਿੰਦਰ ਸਿੰਘ ਧਾਮੀ ਇਸ ਟਾਈਮ ਤੇ ਕਸੂਤੀ ਸਥਿਤੀ 'ਚ ਫਸੇ ਆ। ਨਰਾਇਣ ਸਿੰਘ ਚੌੜਾ ਨੂੰ ਮਿਲਣਾ, ਉਹ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਉਹਨਾਂ ਵੱਲੋਂ ਕਹਿ ਦੇਣਾ ਕਿ ਨਰਾਇਣ ਸਿੰਘ ਚੌੜਾ ਨੂੰ ਪੰਜ ਸੌ ਛਿੱਕ ਦੋ, ਤੇ ਇੱਕ ਆਡੀਓ ਜਿਹੜੀ ਵਾਇਰਲ ਹੋਈ ਸੀ ਬੀਬੀ ਜਗੀਰ ਕੌਰ ਪ੍ਰਤੀ, ਉਹਦੇ ਵਿੱਚ ਕਸੂਤੇ ਫਸੇ ਹੋਏ ਆ। ਵੇਖਦੇ ਆ ਭਵਿੱਖ ਹਰਜਿੰਦਰ ਸਿੰਘ ਧਾਮੀ ਦਾ ਕੀ ਹੁੰਦਾ, ਨਰਾਇਣ ਸਿੰਘ ਚੌੜਾ ਨੂੰ ਕੀ ਪੰਥ ਛੇਕਿਆ ਜਾਂਦਾ। ਇਹ ਅਕਾਲ ਤਖਤ ਦਾ ਫੈਸਲਾ ਹੋਊਗਾ। ਐਸਜੀਪੀਸੀ ਵੱਲੋਂ ਕੀਤਾ ਫੈਸਲਾ ਮੁੱਢੋਂ ਰੱਦ ਕਰਨ ਦੀ ਅੱਜ ਜਥੇਬੰਦੀ ਨੇ ਮੰਗ ਕੀਤੀ ਹੈ।